ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸ਼ੈਲੀ ਜੀ, ਕੀ ਕਹਿਣਾ ਜੀ?
ਤੁਹਾਡੇ ਘਰ ਮੈਡਮ Navjot ਕੌਰ ਸਿੱਧੂ ਆਏ ਨੇ, ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ।
ਹਾਂ, ਇਹ ਜਿਹੜੇ ਰਾਹੁਲ ਗਾਂਧੀ ਜੀ ਨੇ ਮੁਹਿੰਮ ਚਲਾਈ ਹੈ, ਮਤਲਬ ਕਿਸੇ Vote ਚੋਰ ਗੱਦੀ ਛੋੜ, ਉਹਦੇ ਤਹਿਤ ਹੀ ਮੈਡਮ ਦਾ ਮੈਨੂੰ ਪਰਸੋਂ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ ਚਾਰ ਪੰਜ ਛੇ ਮਹੀਨਿਆਂ ਤੋਂ ਬਹੁਤ ਜ਼ਿਆਦਾ ਸਰਕਾਰ ਦੇ ਚੱਕਰ ਕੱਟਦੇ ਪਏ ਹਾਂ, ਐਸ ਡੀ ਐਮ ਸਾਹਿਬ ਦੇ, ਡੀ ਸੀ ਸਾਹਿਬ ਦੇ, ਤਾਂ ਕਿ ਜਦੋਂ ਇਲੈਕਸ਼ਨ ਹੋਈ ਸੀ ਉਦੋਂ ਵਿਦਇਨ ਵਨ ਵੀਕ ਅਸੀਂ ਸਾਰਾ ਮੈਮ ਨੇ ਮੈਂ ਅਸੀਂ ਸਾਰਾ ਇੱਕ ਬੂਥ ਦਾ ਦੋ ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ ਅੱਸੀ ਵੋਟਾਂ ਮਰੇ ਬੰਦਿਆਂ ਦੀਆਂ ਤੇ ਇੱਕ ਸੌ ਇਕੱਤੀ ਵੋਟਾਂ ਜਿਹੜੇ ਕਿ ਬੱਚੇ ਅਬਰੋਡ ਗਏ ਹੋਏ ਆ, ਜਿਨ੍ਹਾਂ ਦੀ ਫੈਮਲੀਜ਼ ਨੇ ਐਫੀਡੇਵਿਟ ਦਿੱਤੇ ਹੋਏ ਕਿ ਬੱਚੇ ਸਾਡੇ ਪਿਛਲੇ ਦਸ ਦਸ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਨਹੀਂ ਆਏ, ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ।
Vote Chor Gaddi Chhod.
ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋਲ ਅਸੀਂ ਲਿਸਟ ਲਈ, ਉਹਦੇ ਦੇਖਿਆ, ਅਸੀਂ ਆਪਸ ਵਿੱਚ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਅਸੀਂ ਤੇ ਤਿੰਨ ਇੱਕ ਬੂਥ ਤੇ ਢਾਈ ਸੌ ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਆ। ਤੇ ਮੈਨੂੰ ਇਹਨਾਂ ਨੇ ਪਹਿਲਾਂ ਸੱਤਰ ਵੋਟਾਂ ਦੇ ਉੱਤੇ ਇਲੈਕਸ਼ਨ ਵਾਲੇ ਦਿਨ ਜਿਤਾ ਦਿੱਤਾ, ਸਾਰੇ ਢੋਲ ਵੱਜ ਗਏ, ਸਾਰੇ ਸਿਹਰੇ ਪੈ ਗਏ। ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਨਾਲ ਹਾਰ ਗਏ ਹੋ। ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਡੀਐਮ ਸਾਹਿਬ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ। ਮੈਂ ਫਿਰ ਮੈਮ ਨਾਲ ਗੱਲ ਕੀਤੀ, ਮੈਮ ਕਹਿੰਦੇ ਤੁਸੀਂ ਇਹ ਸਾਰਾ, ਫਿਰ ਸਿੱਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ, ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ। ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ, ਜਦੋਂ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ, ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ, ਫਿਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ, ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ। ਅੱਜ ਕੰਪਲੇਂਟ ਲਈ ਨੂੰ ਨੌਂ ਮਹੀਨੇ ਹੋ ਚੱਲੇ ਆ, ਤੇ ਨੌਂ ਮਹੀਨਿਆਂ ਦੇ ਵਿੱਚ ਘੱਟ ਤੋਂ ਘੱਟ ਅਸੀਂ ਚਾਲੀ ਵਾਰ ਚੱਕਰ ਲਾ ਚੁੱਕੇ ਹਾਂ ਡੀਸੀ ਸਾਹਿਬ ਕੋਲ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜੀ?
ਕੋਈ ਕਾਰਵਾਈ, ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ। ਬਹੁਤ ਜ਼ੋਰ ਲੱਗੇ ਸਾਡੀ ਕਾਂਗਰਸ ਪਾਰਟੀ ਨੇ, ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ। ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਡੀਐਮ ਸਾਹਿਬ ਨੂੰ ਦੇ ਦਿੱਤਾ ਹੈ। ਹੁਣ ਐਸਡੀਐਮ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ੍ਹ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਘੋਸ਼ਿਤ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ, ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਮੇਅਰ ਆ ਉਹ ਚੌਵੀ ਸੀਟਾਂ ਉਹਨਾਂ ਕੋਲ, ਸਾਡੇ ਕੋਲ ਬਤਾਲੀ। ਇੰਨਾ ਧੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨਹੀਂ ਲੈਣਾ, ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ, ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਤੇ ਕਥਨੀ 'ਚ ਫਰਕ ਸੀ। ਹੁਣ ਤੁਸੀਂ
ਲੱਗਦਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਨੇ ਜੀ।
ਮੈਂ ਕਿਹਾ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ। ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਕੱਲ੍ਹ ਮੈਂ ਕਾਫਲਾ ਦੇਖਦਾ ਪਿਆ ਹੈ ਭਗਵੰਤ ਮਾਨ ਜੀ ਦਾ, ਇੱਕ ਸੌ ਇਕਵੰਜਾ ਗੱਡੀਆਂ ਉਹਨਾਂ ਦੇ ਨਾਲ ਸੀ, ਇੱਕ ਸੌ ਇਕਵੰਜਾ ਮੈਂ ਗਿਣੀਆਂ, ਸਾਡੇ ਸੀਐਮ ਸਾਹਿਬ ਨਾਲ ਸੱਤਰ ਹੁੰਦੀਆਂ ਸੀ। ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ, ਪਰ ਇਹ ਵੇਖੋ ਲੋਕ ਸਭ ਸਮਝਦਾਰ ਹੈ। ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਾਗਾ ਮੈਂ ਮੈਮ ਸਾਡੀ ਪੂਰੀ ਟੀਮ ਅਸੀਂ ਗਲੀਓ ਗਲੀਓ ਫਿਰਨਾ ਹੈ, ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ, ਇਹ ਅਧਿਕਾਰ ਦਾ ਸਾਰੇ ਦਾ ਘਾਣ ਹੈ। ਤੁਸੀਂ ਦੇਖੋ ਅਗਰ ਇੱਕ ਇੱਕ ਬੂਥ ਤੇ ਤਿੰਨ ਤਿੰਨ ਸੌ ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੁੱਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ? ਇਸ ਪਰਿਵਾਰ ਮੈਡਮ ਸਿੱਧੂ ਹੁਣਾਂ ਦੇ ਇਲੈਕਸ਼ਨ ਆਉਣ ਵਾਲੀ ਹੈ, ਹੁਣ ਮੰਨ ਲਓ ਕੱਲ੍ਹ ਨੂੰ ਇੱਕ ਇੱਕ ਬੂਥ ਤੇ ਇੰਨੀ ਇੰਨੀ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਨਪਸੰਦ ਲੀਡਰ ਕਿਸ ਤਰ੍ਹਾਂ ਅੱਗੇ ਆਣਗੇ? ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ।
ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ, ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ। ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦਿਓ, ਜਿਹਦਾ ਜ਼ੋਰ ਹੈਗਾ ਉਹਨੂੰ ਡਿਕਲੇਅਰ ਕਰ ਦਿਓ। ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜੀ ਨੇ ਜੋ ਸਾਡੀ ਡਿਊਟੀਆਂ ਲਗਾਈਆਂ, ਇਹ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਹੇ ਆ। ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਇਸ ਚੀਜ਼ ਨੂੰ। ਇੱਕ ਬੂਥ ਅਗਰ ਤਿੰਨ ਤਿੰਨ ਸੌ ਵੋਟ ਤੁਸੀਂ ਮਰੇ ਬੰਦਿਆਂ ਦੀ ਪਾ ਰਹੇ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਹੋ, ਤੁਸੀਂ ਜਿੱਤ ਕਿਸ ਤਰ੍ਹਾਂ ਸਕਦੇ ਹੋ? ਫਿਰ ਲੋਕਾਂ ਦੀ ਚੁਆਇਸ ਦਾ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ। ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਜ਼ੋਰ ਹੈ, ਡੰਡਾ ਹੈਗਾ, ਉਹਦਾ ਹੀ ਰਾਜ ਹੈਗਾ ਸਿਰਫ।
ਹਾਂ, ਨੋਮੀਨੇਟ ਕਰ ਦੋ।
ਹਾਂ ਬਸ। ਹਾਂ।
ਅੱਜ ਦਾ ਸਾਡਾ ਮੁੱਦਾ ਹੈ ਅ, ਜਿਹੜਾ ਸਾਰਿਆਂ ਲਈ ਜਿਹੜਾ ਸਾ- ਇੱਕ ਕੋਈ
ਜੀ। ਜੀ।
ਜੀ ਮੈਮ, ਤੁਸੀਂ ਕੰਟੀਨਿਊ ਰੱਖੋ।
ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ, ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ। ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, Vote Chor Gaddi Chhod ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ ਪੰਦਰਾਂ ਤਰੀਕ ਤੱਕ ਮਿਲਿਆ ਤਾਂ ਅਸੀਂ ਪੰਦਰਾਂ ਹਜ਼ਾਰ ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸ ਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ ਛੇ ਬੂਥ ਸੀ, ਉਹਦੇ ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ ਅੱਸੀ ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ ਇੱਕ ਸੌ ਤੀਹ ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨ ਆਰ ਆਈਜ਼, ਜਿਹੜੇ ਪੰਦਰਾਂ ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਮੇਰੇ ਸਾਡੇ ਕੋਲ ਤਾਂ ਫਿਰ ਇੱਕ ਸੌ ਤਿਹੱਤਰ ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ।
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਹੈ, ਇਹ ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀਹ ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ, ਜੇ ਤੁਹਾਨੂੰ ਸੀਐਮ ਦਾ ਇੰਨਾ ਖੌਫ ਹੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ, ਹੈ ਨਾ? ਮੈਂ ਹੁਣ ਅੰਮ੍ਰਿਤਸਰ ਈਸਟ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ, ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ, ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦਿਓ, ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ। ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ। ਹੁਣ
ਪਰ ਮੈਮ, ਫਿਰ ਉਹ ਚੀਜ਼ਾਂ ਬੇਮਾਇਨੇ ਨੇ। ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਵੋਟਾਂ ਦੀ ਸੋਧ ਹੁੰਦੀ ਹੈ, ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਪ੍ਰਸ਼ਾਸਨ ਵੱਲੋਂ ਬਕਾਇਦਾ, ਤਾਂ ਫਿਰ ਉਹ ਉਹ ਕੀ ਚੀਜ਼ ਹੈ?
ਝੂਠੀ ਇਲੈਕਸ਼ਨ ਹੈ ਹੈ ਬਿਲਕੁਲ ਹੈ, ਉਹ ਝੂਠ ਹੈ, ਉੱਥੇ ਐਡ ਹੁੰਦੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ, ਉਦੋਂ ਕ੍ਰਾਸ ਲੱਗਿਆ। ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ, ਜਿਹੜੀ ਸ਼ਾਮ ਦੇ ਪੰਜ ਵਜੇ ਉਹਨਾਂ ਨੇ ਸਾਨੂੰ ਦਿੱਤੀ। ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ ਵਿੱਚ ਕਿੰਨੇ ਨਾਮ ਹੈ, ਕੀ ਹੈ। ਫਿਰ ਪ੍ਰੀਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ, ਆ ਜਿਹੜੇ ਆਹ ਆ ਗਏ, ਬੰਦਾ ਹੋਰ ਸੀ, ਆਧਾਰ ਕਾਰਡ ਕਿਸੇ ਹੋਰ ਦਾ ਸੀ, ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ, ਇੱਕ ਬੂਥ ਦੀ ਐਕਸਰਸਾਈਜ਼ ਹੈ, ਸਾਰੇ ਹਿੰਦੁਸਤਾਨ ਦੀ ਲਾ ਲਓ।
ਨਹੀਂ, ਤੁਹਾਡੇ ਹੁਣ ਪਾਰਟੀ ਵੱਲੋਂ ਇਹ ਡਿਊਟੀ ਲੱਗੀ ਹੈ ਸਾਰੇ?
ਆ ਸਾਰੇ ਡੈਥ ਸਰਟੀਫਿਕੇਟਸ ਆ ਸਾਰੇ।
ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ। ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ, ਉਹ ਡੈਥ ਸਰਟੀਫਿਕੇਟ ਹੈ ਉਹ ਬੰਦਿਆਂ ਦੇ ਜਿਹੜੇ ਮਰ ਗਏ, ਇਹ ਅਸੀਂ ਕਢਾਏ ਹੈ, ਫੈਮਿਲੀਜ਼ ਨਾਲ ਖੜੀ ਹੈ, ਤੇ ਜਿਹੜੇ ਐਨਆਰਆਈਜ਼ ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ।
ਫੈਮਲੀਜ਼ ਖੜੀਆਂ ਵਿੱਚ।
ਪ੍ਰੀਜ਼ਾਈਡਿੰਗ ਆਫੀਸਰ ਦਾ ਐਫੀਡੇਵਿਟ ਲੱਗਿਆ ਹੋਇਆ, ਮੇਰੇ ਤੇ ਧੱਕਾ ਕੀਤਾ ਜਾ ਰਿਹਾ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਫਿਰ ਇੰਜ ਤਾਂ ਫਿਰ ਇਹ ਸਾਨੂੰ ਕਦੇ ਬਣਨ ਹੀ ਨਹੀਂ ਦੇਣਗੇ,
ਮੈਮ, ਲੋਕਤੰਤਰ ਕਿੱਥੇ ਰਹਿ ਗਿਆ ਫਿਰ?
ਹੈ ਹੀ ਨਹੀਂ, ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ, ਬੰਦਿਆਂ ਦੀ ਡਿਊਟੀ ਲਾ ਦਿਓ, ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ, ਸਾਡੇ ਗੱਲੇ ਚੋਂ ਕੱਢ ਲਓ।
ਪਰ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋਲ ਐਫੀਡੇਵਿਟ ਮੰਗਿਆ ਸੀ ਪਹਿਲਾਂ ਵੀ ਐਫੀਡੇਵਿਟ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ।
ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ। ਦੇਖੋ, ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ, ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ। ਕੱਲ੍ਹ ਘੱਟ ਤੋਂ ਘੱਟ ਸੌ ਬੰਦਿਆਂ ਦੀ ਮੈਂ ਡਿਊਟੀ ਲਾਈ ਹੈ। ਅਸੀਂ ਪੂਰੀ ਬਾਈਂਡ ਕਰਾ ਕੇ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ, ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਓਨੇ ਸਿਗਨੇਚਰਸ ਪਹੁੰਚ ਜਾਣ ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਤੇ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ, ਸਿਸਟਮ ਕਿਵੇਂ ਚੱਲ ਰਿਹਾ, ਇਲੈਕਟੋਰਲ ਸਿਸਟਮ ਗਲਤ ਹੈ, ਇਹਦਾ ਮਤਲਬ ਈਵੀਐਮ ਮਸ਼ੀਨ ਗਲਤ ਹੈ, ਇਹਨੂੰ ਛੱਡੋ।
ਇੱਕ ਉਹਨੇ ਮਤਲਬ ਇਹ ਵੀ ਹੈ ਕਿ ਸਰਕਾਰ ਆਮ ਪਾਰਟੀ ਦੀ ਹੈ ਤੇ ਜਿੱਤਿਆ ਕੌਂਸਲਰ ਅਕਾਲੀ ਦਲ ਦਾ ਸੀ।
ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਭੁੰਜੇ ਸੀ, ਹੁਣ ਉਹਨੂੰ ਕਿਵੇਂ ਜਿਤਾ ਲੈਂਦੇ? ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ। ਦੇਖੋ, ਬੂਥ 'ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ। ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰਿਆਂ ਦੀਆਂ ਤਾਂ ਪਾਤੀਆਂ ਹੈ ਨਾ, ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ, ਹੋਰ ਕਿੰਨੀਆਂ ਹੋਰ ਲੈ ਕੇ ਆਂਦੇ, ਉਹਦੇ ਨਾਲ ਵੀ ਨਹੀਂ ਸੀ ਜਿੱਤ ਰਿਹਾ। ਫਿਰ ਉਹਨਾਂ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਹੈ, ਵੀ ਇਹਨੂੰ ਸਪੋਰਟ ਕਰ ਦੋ, ਵੀ ਕਾਂਗਰਸ ਵਾਲਾ ਬਣੇ।
ਮੈਡਮ, ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ, ਵੋਟ ਕਿਵੇਂ ਪੋਲ ਹੋਣੀ ਚਾਹੀਦੀ ਹੈ?
ਕਿਸ ਤਰ੍ਹਾਂ ਵੋਟਿੰਗ ਹੋਣੀ ਚਾਹੀਦੀ ਹੈ? ਕਿਉਂਕਿ ਮਸ਼ੀਨ ਤੇ ਤਾਂ ਵਿਸ਼ਵਾਸ ਉੱਠ ਗਿਆ।
ਮੈਂ ਤੁਹਾਨੂੰ ਉਹੀ ਦੱਸਿਆ, ਬਾਹਰ ਵੀ ਇੱਕ ਸਿਸਟਮ ਹੈ, ਬੈਲਟ ਪੇਪਰ ਸਿਸਟਮ ਹੈ।
ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ, ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ, ਬੰਦਾ ਉੱਥੇ ਜਾਂਦਾ ਹੈ, ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਆਉਂਦਾ ਨਾਲ ਆਪਣਾ।
ਡਿਮਾਂਡ ਤਾਂ ਬਹੁਤ ਚਿਰ ਤੋਂ ਚੱਲੀ ਆ ਰਹੀ ਹੈ ਬੈਲਟ ਦੀ, ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਮ।
ਹਾਂਜੀ, ਹੁਣ ਅਸੀਂ ਇਹ ਲੜਾਈ ਲੜ ਰਹੇ ਹਾਂ। ਦੇਖੋ, ਸਾਡੀ ਇਲੈਕਸ਼ਨ ਨੂੰ ਟਾਈਮ ਹੈ।
ਲੱਗਦਾ ਮੈਮ ਹੁਣ ਹੋਏਗਾ ਫਿਰ।
ਜੇ Election Commission of India fair ਹੈ ਤੇ ਉੱਥੇ ਇੱਕ ਇਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ, ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਕਦੇ ਨਹੀਂ ਜਿੱਤ ਪਾਣਗੇ ਜੇ ਇਹੀ ਸਿਸਟਮ ਰਿਹਾ, ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ। ਕਿਉਂ ਇੰਝ ਹੀ ਤੁਸੀਂ ਜਿਤਾਣਾ, ਫਿਰ ਫਾਇਦਾ ਕੀ? ਮਸ਼ੀਨਾਂ, ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ ਪੰਦਰਾਂ ਲੱਖ ਦੇ ਦਿਓ, ਪੰਦਰਾਂ ਹਜ਼ਾਰ ਵੋਟ ਲੈ ਲਓ। ਮੈਂ ਕਿਉਂ ਦੇਵਾਂ? ਮੇਰੀ ਤਾਂ ਸਾਲ ਦੀ ਪੈਨਸ਼ਨ ਹੈ, ਮੈਂ ਕਿਉਂ ਦੇਵਾਂ ਕਿਸੇ ਨੂੰ?
ਕਿਸ ਤਰ੍ਹਾਂ ਕਰ ਲੈਣਾ ਸੀ ਉਹਨੇ ਪੰਦਰਾਂ ਲੱਖ ਤਰੀਕੇ ਦੇ ਪੰਦਰਾਂ
ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ। ਉਹਨੇ ਦੱਸਿਆ ਮੈਨੂੰ, ਬੰਬੇ ਤੋਂ ਆਇਆ ਸੀ, ਉਹਨੇ ਮੈਨੂੰ ਦੱਸਿਆ ਮੈਨੂੰ ਸੌ ਮੀਟਰ ਦੇ ਅੰਦਰ ਅੰਦਰ ਉਹ ਲੈ ਦਿਓ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ। ਕਹਿੰਦਾ ਜਦੋਂ ਉਹਨੂੰ ਖੋਲਣਗੇ, ਔਨ ਕਰਨਗੇ, ਜਦੋਂ ਹੀ ਉਹਨੂੰ ਖੋਲ ਕੇ ਔਨ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੇ, ਪਹਿਲੀ ਪੰਦਰਾਂ ਹਜ਼ਾਰ ਵੋਟ ਤੁਹਾਡੀ ਆਊਗੀ, ਬਾਅਦ ਚ ਗਿਣਤੀ ਹੋਈ ਜਾਵੇ।
Is it possible?
ਤੁਸੀਂ ਅਪਣਾਈ ਉਹ ਪਾਲਿਸੀ?
ਇਹ ਪੋਸਿਬਿਲਿਟੀ ਹੈ ਮੈਮ?
ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜ਼ਿੰਦਗੀ 'ਚ ਅਪਣਾਣੀ ਹੈ ਹੁਣ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਿੱਤੇ ਸੀ ਉਹਨਾਂ ਨੇ ਪਾਲਿਸੀ ਬਣਾਈ ਹੋਏਗੀ, ਫਿਰ ਜਿਹੜੇ ਜਿੱਤੇ ਸੀ ਤੁਹਾਡੇ ਆਪੋਜੀਸ਼ਨ।
ਲੱਗਦਾ ਨਹੀਂ ਕਿ ਮੈਡਮ ਉਸ ਬੰਦੇ ਦੇ ਉੱਪਰ ਕਾਰਵਾਈ ਕਰਾਉਣੀ ਚਾਹੀਦੀ ਸੀ ਤੁਹਾਡੇ ਵੱਲੋਂ?
ਹਾਂਜੀ,
ਤੁਹਾਡੇ ਵੱਲੋਂ ਕਾਰਵਾਈ ਕਰਾਉਣੀ ਚਾਹੀਦੀ ਸੀ ਉਸ ਬੰਦੇ ਦੇ ਉੱਪਰ, ਕਾਂ ਕਿਸੇ ਹੋਰ ਪੋਲੀਟੀਕਲ ਬੰਦੇ ਕੋਲ ਜਾ ਕੇ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ, ਪੰਜ ਮਿੰਟ ਬਾਅਦ ਹੀ ਗਾਇਬ ਹੋ ਗਿਆ।
ਪਰ ਤੁਸੀਂ ਤਾਂ ਮਨਾ ਕਰਤਾ, ਉਹ ਕੀ ਪਤਾ ਕਿਸੇ ਹੋਰ ਨੂੰ ਹਾਇਰ ਨਾ ਕੀਤਾ ਹੋਵੇ।
ਉਹ ਹਾਂ, ਉਹ ਗਿਆ ਗਿਆ ਉਹ। ਹੁਣ ਮੈਂ ਮੈਨੂੰ ਕੀ ਪਤਾ ਕਿਹਦੇ ਕੋਲ ਗਿਆ, ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ।
ਹੁਣ ਕੌਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਏ ਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ?
ਕੋਈ ਹੋ ਸਕਦਾ ਕੁਝ ਵੀ ਕਰ ਸਕਦੇ, ਜਿਸ ਹਿਸਾਬ ਨਾਲ ਇਹ ਹੈ ਤਾਂ ਕੁਝ ਵੀ ਹੋ ਸਕਦਾ। ਹੋ ਸਕਦਾ ਮਰਿਆਂ ਚੋਂ ਕੋਈ ਜ਼ਿਆਦਾ ਵੋਟਾਂ ਲੈ ਜੇ।
ਸਿਸਟਮ।